ਖੁਸ਼ੀਆਂ ਦਾ ਮਾਹੌਲ ਕਿਵੇਂ ਮਾਤਮ ਵਿੱਚ ਬਦਲ ਜਾਂਦਾ ਹੈ, ਪਤਾ ਹੀ ਨਹੀਂ ਚੱਲਦਾ। ਜਿਸ ਘਰ ਵਿੱਚ ਬੜੇ ਚਾਵਾਂ ਤੇ ਖੁਸ਼ੀਆਂ ਨਾਲ ਭੰਗੜੇ ਪਾਏ ਜਾ ਰਹੇ ਸਨ, ਉੱਥੇ ਹੀ ਪਲਕ ਝਪਕਦੇ ਮਾਤਮ ਛਾ ਗਿਆ। ਬੰਗਾ ਸ਼ਹਿਰ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਕਿ ਇੱਕ NRI ਪਰਿਵਾਰ ਆਪਣੇ ਪੁੱਤ ਦਾ ਵਿਆਹ ਕਰਨ ਲਈ ਅਮਰੀਕਾ ਤੋਂ punjab ਆਇਆ ਸੀ, ਲੇਕਿਨ ਕਿਸ ਨੂੰ ਪਤਾ ਸੀ ਕਿ ਉਹਨਾਂ ਦੀ ਖੁਸ਼ੀਆਂ ਭਰੀ ਜ਼ਿੰਦਗੀ ਨੂੰ ਗ੍ਰਹਿਣ ਲੱਗ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਾਵਾਂ ਤੋਂ ਬਾਅਦ ਸਟੇਜ ਤੇ ਵਰਮਾਲਾ ਦੀ ਰਸਮ ਦੌਰਾਨ ਲਾੜਾ ਇੱਕਦਮ ਡਿੱਗ ਜਾਂਦਾ ਹੈ। ਰਿਸ਼ਤੇਦਾਰ ਅਤੇ ਪਰਿਵਾਰਕ ਮੈਂਬਰ ਘਬਰਾ ਜਾਂਦੇ ਨੇ ਅਤੇ ਪਰਿਵਾਰ ਵਾਲੇ ਉਸ ਨੂੰ ਚੁੱਕ ਕੇ ਇੱਕ ਨਿੱਜੀ ਹਸਪਤਾਲ ਲੈ ਕੇ ਜਾਂਦੇ ਹਨ, ਤਾਂ ਹਸਪਤਾਲ ਲਿਜਾਂਦੇ ਵਕਤ ਉਸ ਦੀ ਮੌਤ ਹੋ ਜਾਂਦੀ ਹੈ। ਡਾਕਟਰਾਂ ਦੇ ਦੱਸਣ ਮੁਤਾਬਕ ਲਾੜੇ ਦੀ ਮੌਤ ਹਾਰਟ ਅਟੈਕ ਨਾਲ ਹੋਈ ਹੈ। ਮ੍ਰਿਤਕ ਲਾੜੇ ਦੀ ਉਮਰ ਕਰੀਬ 38 ਸਾਲ ਦੱਸੀ ਜਾ ਰਹੀ ਹੈ। ਇਸ ਮੰਦਭਾਗੀ ਖਬਰ ਤੋਂ ਬਾਅਦ ਦੋਹਾਂ ਪਰਿਵਾਰਾਂ ਵਿੱਚ ਸੋਗ ਛਾ ਗਿਆ। ਪਰਿਵਾਰਕ ਮੈਂਬਰਾਂ ਦਾ ਹੋਇਆ ਰੋ ਰੋ ਕੇ ਬੁਰਾ ਹਾਲ।
ਹਾਂਜੀ ਮੋਹਨ ਲਾਲ ਜੀ।
ਹਾਂਜੀ।
ਬਹੁਤ ਦੁੱਖ ਹੋਇਆ ਜੀ ਸੁਣ ਕੇ। ਕਿਸ ਤਰ੍ਹਾਂ ਹੋਇਆ ਜੀ ਇਹ?
ਮੈਰਿਜ ਤੇ ਗਏ ਅਸੀਂ ਤਾਂ ਇੱਥੇ ਬੈਠੇ ਹਾਂ, ਉੱਥੇ ਕਹਿੰਦੇ ਮੇਰੇ ਹਾਰਟ ਵਿੱਚ ਹੈ ਥੋੜੀ ਜਿਹੀ।
ਅੱਛਾ।
ਮੈਂ ਇੱਦਾਂ ਹੋ ਰਿਹਾ, ਕਹਿੰਦਾ ਕੁਝ ਨਾ ਕੁਛ। ਉੱਥੇ ਡਾਕਟਰ ਆ ਗਏ ਇੱਕ ਤਾਂ, ਡਾਕਟਰ ਮੈਨੂੰ ਵਿਆਹ ਵਿੱਚ ਵੀ ਕਹੀ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਨਹੀਂ, ਕੀ ਗੱਲ ਹੈ? ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਕੱਲ ਜਿਹੜੀ ਗੱਲ ਕਹਿੰਦਾ ਡੈਡੀ ਡੀਜੇ ਬੰਦ ਕਰਾ ਦੇ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੇ ਕਿਹਾ ਭਾਈ ਬੰਦ ਕਰ ਦੇ ਥੋੜਾ ਟਾਈਮ। ਉਹ ਜਿੱਦਾਂ ਪਤਾ ਹੀ ਤੁਹਾਨੂੰ ਡੀਜੇ ਕਰਦੇ ਥੋੜਾ ਸਮਾਂ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ। ਕਹਿੰਦੇ ਅਸੀਂ ਤਾਂ ਡਿਊਟੀ ਤੇ ਇੱਦਾਂ ਬੈਠੇ ਸੀ ਤੇ ਸਾਨੂੰ ਉੱਥੋਂ ਸੁਨੇਹਾ ਭੇਜਿਆ, ਕਹਿੰਦਾ ਡੈਡੀ, ਕਹਿੰਦੇ ਡੈਡੀ ਨੂੰ ਕਹੋ, ਕਹਿੰਦਾ ਬੰਦ ਕਰਾ ਦੋ। ਮੈਂ ਕਿਹਾ ਬੰਦ ਵਾ, ਉਹ ਬੰਦ ਕਰਤਾ। ਬਹੁਤ ਧੰਨਵਾਦੀ ਹਾਂ ਅਸੀਂ ਜਿਹੜੇ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ ਜੀ?
ਆਨੰਦ ਕਾਰਜ ਤਾਂ ਹੋ ਗਿਆ, ਸਾਰਾ ਕੁਝ ਹੋ ਗਿਆ ਸੀ।
ਅੱਛਾ ਜੀ।
ਜੈਮਾਲਾ ਹੋ ਰਹੀ ਸੀ ਉਦੋਂ।
ਅੱਛਾ ਜੀ।
ਮੇਰੇ ਕੋਲ ਡੈਡੀ ਜੈਮਾਲਾ ਤੇ ਇਕੱਠੇ ਆਇਓ ਤੁਸੀਂ। ਮੈਂ ਕੋਈ ਨਹੀਂ, ਮੈਂ ਕੀ ਕਰਨ ਦਾ, ਜੈਮਾਲਾ ਤੁਸੀਂ ਕਰਾ ਲਓ, ਅਸੀਂ ਨਾਲੇ ਖੜੇ ਇੱਥੇ।
ਤੇ ਪਹਿਲੋਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲੋਂ ਠੀਕ ਸੀਗੇ ਬਿਲਕੁਲ?
ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਕਹਿ ਸਕਦੇ ਹਾਂ ਐਂਟੀ ਡਾਈਜੈਸਟ ਵਗੈਰਾ, ਇਹ ਇਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਅੱਛਾ ਜੀ। ਤੇ ਇਹ ਅਚਾਨਕ ਹੀ ਹੋ ਗਿਆ ਜੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਜੀ?
ਅਮਰੀਕਾ ਤੋਂ ਹੀ 2 ਫਰਵਰੀ ਨੂੰ ਆਏ।
ਅੱਛਾ। ਤੇ ਬੇਟੀ ਜਿਹਦੇ ਨਾਲ ਮੈਰਿਜ ਸੀ, ਉਹ ਕਿੱਥੇ?
ਬੇਟੀ ਉਹ ਉੱਥੇ ਹੀ ਹੈ ਜੀ, ਉਹ
ਬਹੁਤ ਦੁੱਖਦਾਈ ਭਾਣਾ ਹੈ ਜੀ। ਸਾਡਾ ਮੀਡੀਆ ਵੀ ਇਸ ਗੱਲ ਦੀ ਬੜਾ ਤੁਹਾਡਾ ਦੁੱਖ ਦਾ ਪ੍ਰਗਟਾਵਾ ਕਰਦਾ। ਸੰਸਕਾਰ ਰਸਮਾਂ ਜਿਹੜੀਆਂ ਨੇ ਉਹ ਕਰਨੀਆਂ ਪੈਣੀਆਂ, ਕਦੋਂ ਸੰਸਕਾਰ ਵਗੈਰਾ?
ਸੰਸਕਾਰ।
ਹਾਂਜੀ।